ਮੇਰੇ ਪੁੱਤ ਨੇ ਨਸ਼ਾ ਲਾ ਲਿਆ, ਸਾਡੀਆਂ ਸਰਕਾਰਾਂ ਨੇ ਸਾਡਾ ਕੁਝ ਨਾ ਸੋਚਿਆ। ਵੇ ਪੁੱਤ, ਮੇਰਾ ਪੁੱਤ ਮਰਿਆ, ਕਈਆਂ ਮਾਵਾਂ ਦੇ ਅੱਗੇ ਮਰ ਗਿਆ।
ਵੀਡੀਓ ਦੇ ਵਿੱਚ ਚੀਖ-ਚੀਖ ਕੇ ਰੋ ਰਹੀ ਇਹ ਮਹਿਲਾ ਕੋਈ ਹੋਰ ਨਹੀਂ ਬਲਕਿ ਮ੍ਰਿਤਕ ਨੌਜਵਾਨ ਦੀ ਮਾਂ ਹੈ, ਜੋ ਚੀਖ-ਚੀਖ ਕੇ ਇਹ ਗੱਲ ਕਹਿ ਰਹੀ ਹੈ ਕਿ ਮੇਰਾ ਪੁੱਤ ਤਾਂ ਮਰ ਗਿਆ, ਪਰ ਲੋਕਾਂ ਦੇ ਪੁੱਤ ਨਸ਼ਿਆਂ ਦੀ ਦਲਦਲ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਬਚਾ ਲਵੋ। ਨਸ਼ਿਆਂ ਨੂੰ ਠੱਲ ਪਾ ਕੇ ਲੋਕਾਂ ਦੇ ਪੁੱਤਾਂ ਨੂੰ ਮਰਨ ਤੋਂ ਬਚਾਓ, ਮੇਰਾ ਪੁੱਤ ਤਾਂ ਮਰ ਗਿਆ। ਇਸ ਮਹਿਲਾ ਦਾ ਪੁੱਤ ਜੋ ਭਰੀ ਜਵਾਨੀ 30 ਸਾਲ ਦੀ ਉਮਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਕਾਰਨ ਜਿਸ ਦੀ ਮੌਤ ਹੋ ਗਈ ਹੈ, ਜਿਸ ਕਾਰਨ ਇਸ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਦੱਸ ਦਈਏ, ਚੁਗਾਵਾਂ ਪੁਲਿਸ ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਸੋੜਿਆਂ ਦਾ ਇਹ ਮਾਮਲਾ ਹੈ, ਜਿੱਥੇ ਇੱਕ ਨੌਜਵਾਨ ਜੋ ਕਰਨੈਲ ਸਿੰਘ ਪੁੱਤਰ ਗੁਰਮੇਜ ਸਿੰਘ, ਜਿਸ ਦੀ ਉਮਰ 30 ਸਾਲ ਦੱਸੀ ਜਾ ਰਹੀ ਹੈ, ਜਿਸ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਮਾਂ ਨੇ ਦੱਸਿਆ ਕਿ ਉਸ ਦਾ ਪੁੱਤਰ ਪਿਛਲੇ 10 ਸਾਲਾਂ ਤੋਂ ਨਸ਼ਿਆਂ ਦਾ ਆਦੀ ਹੈ। ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਨਸ਼ਿਆਂ ਦੀ ਦਲਦਲ ਚੋਂ ਬਾਹਰ ਨਹੀਂ ਕੱਢਿਆ ਜਾ ਸਕਿਆ। ਬੀਤੇ ਦਿਨ ਵੀ ਉਸਨੇ ਨਸ਼ੇ ਦਾ ਟੀਕਾ ਲਗਾਇਆ ਹੋਇਆ ਸੀ, ਜਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਭਰਤੀ ਕਰਾਇਆ ਗਿਆ, ਪਰ ਹਾਲਤ ਇੰਨੀ ਜ਼ਿਆਦਾ ਗੰਭੀਰ ਸੀ ਕਿ ਉਸ ਨੂੰ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਭੇਜਿਆ ਗਿਆ, ਪਰ ਨਸ਼ਾ ਜ਼ਿਆਦਾ ਹੋਣ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਮਾਂ ਚੀਕ-ਚੀਕ ਕੇ ਕਹਿ ਰਹੀ ਸੀ ਕਿ ਨਸ਼ਿਆਂ ਨੇ ਮੇਰਾ ਪੁੱਤ ਖਾ ਲਿਆ ਏ, ਨਸ਼ਿਆਂ ਨੂੰ ਠੱਲ ਪਾ ਕੇ ਲੋਕਾਂ ਦੇ ਪੁੱਤਾਂ ਨੂੰ ਤਾਂ ਮਰਨ ਤੋਂ ਬਚਾ ਲਵੋ। ਇਹਦੇ ਨਾਲ ਹੀ ਉਹਨਾਂ ਨੇ ਮੌਜੂਦਾ ਦੀ ਸਰਕਾਰ ਨੂੰ ਵੀ ਨਿਕੰਮਾ ਕਹਿੰਦੇ ਹੋਏ ਕਿਹਾ ਕਿ ਮੌਜੂਦਾ ਸਰਕਾਰ ਪਹਿਲੀਆਂ ਸਰਕਾਰਾਂ ਦੇ ਨਾਲੋਂ ਵੀ ਜ਼ਿਆਦਾ ਨਿਕੰਮੀ ਸਾਬਿਤ ਹੋਈ ਹੈ। ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਰੋਜ਼ਾਨਾ ਨੌਜਵਾਨ ਨਸ਼ੇ ਦੀ ਭੇਟ ਜਾ ਰਹੇ ਨੇ, ਪਰ ਸਰਕਾਰ ਨਸ਼ੇ ਤੇ ਕਾਬੂ ਪਾਉਣ ਤੋਂ ਅਸਮਰਥ ਦਿਖਾਈ ਦੇ ਰਹੀ ਹੈ।
ਪੁੱਤ ਨੇ ਨਸ਼ਾ ਲਾ ਲਿਆ, ਸਾਡੀਆਂ ਸਰਕਾਰਾਂ ਨੇ ਸਾਡਾ ਕੁਝ ਨਾ ਸੋਚਿਆ। ਵੇ ਪੁੱਤ, ਮੇਰਾ ਪੁੱਤ ਮਰਿਆ, ਕਈਆਂ ਮਾਵਾਂ ਦੇ ਅੱਗੇ ਮਰ ਗਿਆ, ਕਈਆਂ ਦੇ ਹੋਰ ਮਰਨੇ। ਬੜੇ ਮੈਂ ਵੇਖ ਕੇ ਆਈ ਹਸਪਤਾਲ, ਬੜੇ ਇਹੋ ਜਿਹੇ ਮੈਂ ਹਸਪਤਾਲ ਵੇਖ ਕੇ ਆਏ। ਸਾਡੀ ਸਰਕਾਰ ਨੇ ਸਾਡਾ ਕੱਖ ਨਹੀਂ ਸੋਚਿਆ। ਦੋ ਸਰਕਾਰਾਂ ਅੱਗੇ ਬੱਚੇ ਖਾ ਲਏ ਸਾਡੇ, ਤੀਜੀ ਸਰਕਾਰ ਹੁਣ ਖਾਣ ਡੇ ਵੀ ਸਾਡੇ ਬੱਚੇ ਆਣ ਕੇ। ਸਾਡਾ ਸਰਕਾਰਾਂ ਨੇ ਕੱਖ ਨਹੀਂ ਜੇ ਸੋਚਿਆ, ਇਹ ਸਾਡਾ ਨਹੀਂ ਜੇ ਸੋਚਿਆ ਕੱਖ ਵੀ ਸਰਕਾਰਾਂ ਨੇ। ਇਹ ਸਾਡੇ ਵਾਸਤੇ ਮਰ ਗਈਆਂ ਸਰਕਾਰਾਂ ਉਹੋ ਜਿਹੀਆਂ, ਜਿਉਂਦੀਆਂ ਸਰਕਾਰਾਂ ਵੀ ਉਹੋ ਜਿਹੀਆਂ। ਅਸੀਂ ਬਿਲਕੁਲ ਆਪਣੀ ਕਰਕੇ ਖਾਂਦੇ। ਮੇਰੇ ਕੋਠਿਆਂ ਦੀਆਂ ਫੋਟੋਆਂ ਪੁੱਤ ਲਾਹ ਕੇ ਲੈ ਜਾ। ਮੈਂ ਇੱਕ ਗਰੀਬ ਪੁੱਤ ਦੀ ਮਾਂ ਵੇ, ਮੇਰਾ ਪੁੱਤ ਗਰੀਬ, ਪਤਾ ਨਹੀਂ ਮੈਨੂੰ ਲੁੱਟ ਕੇ ਖਾਂਦਾ ਸੀ, ਪਤਾ ਨਹੀਂ ਲੋਕਾਂ ਨੂੰ ਲੁੱਟ ਕੇ ਖਾਂਦਾ ਸੀ, ਪਤਾ ਨਹੀਂ ਮੇਰਾ ਪੁੱਤ ਕਿਸ ਤਰ੍ਹਾਂ ਨਸ਼ਾ ਖਾਂਦਾ ਸੀ। ਮੇਥੋਂ ਡਰਦਾ, ਮੇਥੋਂ ਪੈਸਾ ਨਹੀਂ ਮੰਗਦਾ ਮੇਰਾ ਪੁੱਤ। ਮੈਂ ਇੱਕੇ ਦਿਨ ਹੀ ਆ ਕੇ ਮੈਂ ਪੁੱਤ ਪੈਸਾ ਨਹੀਂ ਤੈਨੂੰ ਦੇਣਾ, ਦਹੀਂ ਦੁੱਧ ਦਾ ਮੈਂ ਤੈਨੂੰ ਪਾਲੂੰਗੀ।
ਹਾਏ, ਮੈਂ ਨਹੀਂ ਹਾਂ ਪੈਸਾ ਕਦੇ ਦਿੱਤਾ ਆਪਣੇ ਪੁੱਤ ਨੂੰ। ਮੇਰੇ ਪੁੱਤ ਗੁੱਸੇ ਹੁੰਦੇ ਸੀ, ਇਹਨੂੰ ਨਾ ਨਸ਼ਾ ਕਰ। ਅਸੀਂ ਅੰਮ੍ਰਿਤਧਾਰੀ ਸਾਰਾ ਪਰਿਵਾਰ। ਮੇਰਾ ਪੁੱਤ ਲੁੱਟਿਆ ਗਿਆ, ਮੈਂ ਮਾਰੀ ਗਈ ਵੀਰਾ, ਮੇਰਾ ਚੌਥਾ ਹਿੱਸਾ ਲੁੱਟਿਆ ਗਿਆ ਜੇ। ਮੈਂ ਚੌਥੇ ਹਿੱਸੇ, ਤਿੰਨ ਹਿੱਸੇ ਮੇਰੇ ਕੋਲ, ਮੈਂ ਚੌਥੇ ਹਿੱਸੇ ਚੋਂ ਲੁੱਟੀ ਗਈ ਜੇ। ਮੇਰਾ ਪੁੱਤ ਵੇਖ ਸ਼ੇਰ ਜਿੱਡਾ ਪਿਆ, ਐਡਾ ਲੰਮਾ ਮੇਰਾ ਪੁੱਤ। ਮੈਨੂੰ ਨਹੀਂ ਮੇਰਾ ਪੁੱਤ ਮੇਰਾ ਨਹੀਂ ਮੈਨੂੰ ਅੱਜ ਪਤਾ ਲੱਗਾ ਮੇਰਾ ਪੁੱਤ ਐਡਾ 6 ਫੁੱਟ ਮੰਜੇ ਦੇ ਉੱਤੇ ਆਇਆ। ਵੇ ਵੀਰ, ਮੇਰੀ ਫੋਟੋ ਸਾਰੇ ਇੰਡੀਆ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਮੇਰੇ ਪੁੱਤ ਦੀ ਫੋਟੋ ਜਾਵੇ। ਲੋਕਾਂ ਦੀਆਂ ਮਾਵਾਂ ਬਾਜਣ, ਲੋਕਾਂ ਦੇ ਪੁੱਤ ਬਾਜਣ। ਮੇਰੇ ਵਰਗੀ ਕਿਸੇ ਦੀ ਮਾਂ ਨਾ ਹੋਵੇ ਜਿਹਦਾ ਪੁੱਤ ਲੁੱਟਿਆ ਜਾਵੇ, ਜਿਹੜੀ ਮਾਂ ਲੁੱਟੀ ਜਾਵੇ।
ਅੱਜ ਜਿਹੜੀ ਡੈਥ ਹੋਈ ਆ, ਮੇਰੇ ਮਾਸੀ ਦਾ ਬੇਟਾ। ਮੈਂ ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ Punjab. ਅਸੀਂ ਪਿਛਲੇ ਲੰਮੇ ਸਮੇਂ ਤੋਂ ਨਸ਼ਿਆਂ ਦੇ ਖਿਲਾਫ ਜਿਹੜਾ ਸੰਘਰਸ਼ ਕੀਤਾ, 3 ਮਹੀਨੇ ਡੀਐਸਪੀ ਅਟਾਰੀ ਦੇ ਬੂਹੇ ਗਾੜੀ ਵੀ ਬੈਠੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ।
ਹਾਂਜੀ। ਇਹ ਲੜਕਾ ਡੇਢ ਮਹੀਨਾ ਹੋ ਗਿਆ ਸੀ ਘਰੇ ਨਹੀਂ ਸੀ ਆਇਆ, ਘਰੋਂ ਬਾਹਰ ਰਹਿ ਰਿਹਾ ਸੀ ਕਿਤੇ ਅੰਮ੍ਰਿਤਸਰ ਸਾਈਡ। ਤੇ ਰਾਤੀ ਇਹਦਾ ਫੋਨ ਆਇਆ 2 ਵਜੇ ਕਿ ਮੈਂ ਇੱਥੇ ਅੰਮ੍ਰਿਤਸਰ ਇੱਥੇ ਸ਼ਹੀਦੀ ਲਾਗੇ ਬੈਠਾ ਵਾਂ ਤੇ ਮੈਂ ਠੀਕ ਨਹੀਂ ਹੈਗਾ ਤੇ ਮੈਨੂੰ ਆਣ ਕੇ ਲੈ ਜਾਓ। ਜਦੋਂ ਇਹਦੇ ਪਰਿਵਾਰ ਵਾਲੇ ਗਏ ਆ, ਉੱਥੋਂ ਚੱਕ ਕੇ ਤੇ ਇਹਨੂੰ ਗੁਰੂ ਨਾਨਕ ਹਸਪੀਟਲ ਦਾਖਲ ਕਰਵਾਇਆ ਇਹਨਾਂ ਨੇ ਤੇ ਫਿਰ ਮਤਲਬ ਇਹ ਉੱਥੋਂ ਰਿਕਵਰ ਨਹੀਂ ਕਰ ਸਕਿਆ ਤੇ ਜਿਸ ਤੋਂ ਬਾਅਦ ਫਿਰ ਇਹਦੀ ਮੌਤ ਹੋ ਗਈ ਆ। ਤੇ ਹੁਣ ਇਹ ਤੇ ਆਪਾਂ 304 ਦਾ ਪਰਚਾ ਦੇ ਕੇ ਤੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆ ਰਹੇ ਆ। ਇਹਦੇ ਬਾਰੇ ਵੈਸੇ ਉੱਚ ਅਫਸਰਾਂ ਦੇ ਅਧਿਕਾਰ ਆਪਣੀ ਨੌਲੇਜ ਚ ਲਿਆਂਤਾ ਵਾ ਤੇ ਜੋ ਫਿਰ ਅਫਸਰ ਹੁਕਮ ਕਰਨਗੇ ਉਸ ਮੁਤਾਬਕ ਅੱਗੇ। ਦੇਖੋ, ਇਨ ਪਰਿਵਾਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਨਸ਼ੇ ਦੇ ਨਾਲ ਹੀ ਹੋਈ ਆ ਮੌਤ। ਤੇ ਬਾਕੀ ਫਿਰ ਆਪਾਂ ਇੱਕ ਵਾਰੀ ਪੋਸਟਮਾਰਟਮ ਕਰਵਾਵਾਂਗੇ ਤੇ ਜੋ ਵੀ ਪੋਸਟਮਾਰਟਮ ਚ ਰਿਪੋਰਟ ਆਊਗੀ ਤੇ ਤੁਹਾਡੇ ਨਾਲ ਸ਼ੇਅਰ ਕਰਕੇ ਆਪਾਂ ਅਗਲੇਰੀ ਕਾਰਵਾਈ ਅਮਲ ਚ ਲਿਆਵਾਂਗੇ।
ਠੀਕ। ਪਿੰਡ ਚੁਗਾਵਾਂ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ, SMZ news.